ਹਟ ਜਾ ਯਾਰ,
ਮਾਰਨਾ ਨਹੀਂ। ਦੋ ਘੰਟੇ ਹੋ ਗਏ ਤੁਹਾਨੂੰ ਖੜਿਆ ਨੇ, ਕਿਸੇ ਨੇ ਫੜਿਆ ਬੰਦਾ? ਤੁਸੀਂ ਆ ਕੇ ਇਹਨੂੰ ਪਰਾਂ ਲੈ ਕੇ ਭੈਣ ਚੋਦ।
ਜਾ ਯਾਰ, ਲੈ ਕੇ ਜਾਓ। ਓਏ
ਤੇ ਇਹ ਦਿੱਲੀ ਤੋਂ ਨੌਜਵਾਨ, ਸ਼ੱਕੀ ਨੌਜਵਾਨ ਆ ਜੀ। ਇਹ ਤਸਵੀਰਾਂ ਦੇਖ ਸਕਦੇ ਹੋ ਕਿ ਦਿੱਲੀ ਤੋਂ ਪੰਜਾਬ ਦਾ ਮਾਹੌਲ ਖਰਾਬ ਕਰਨ ਵਾਸਤੇ, ਹਰਿਆਣੇ ਵੱਲ ਪੱਥਰਬਾਜ਼ੀ ਕਰਨ ਵਾਸਤੇ ਇਹ ਨੌਜਵਾਨ ਸਪੈਸ਼ਲੀ ਆਇਆ। ਤੁਹਾਨੂੰ ਕਿਸੇ ਨੇ ਭੇਜਿਆ ਜੀ? ਕਿਹਨਾਂ ਨੇ ਭੇਜਿਆ?
ਨਹੀਂ।
ਫਿਰ ਤੁਸੀਂ ਪੱਥਰ ਕਿਉਂ ਕ- ਮਾਰ ਰਹੇ ਹੋ ਜੀ? ਮਾਹੌਲ ਕਿਉਂ ਖਰਾਬ ਕਰ ਰਹੇ ਹੋ?
ਪੱਥਰ ਕਿਹਦੇ ਮਾਰਾ?
ਬਾਈ ਪੱਥਰ ਮਾਰਿਆ ਬੰਦੇ, ਬਾਈ ਪੱਥਰ ਮਾਰ ਰਿਹਾ ਸੀ।
ਇਹ ਨਹੀਂ, ਇਹ ਝੂਠ ਗੱਲ ਹੈ ਭਾਈ, ਇਹ ਝੂਠ ਗੱਲ।
ਕੀ ਕਰ ਰਹੇ ਸੀਗੇ ਫਿਰ ਤੁਸੀਂ?
ਮੈਂ ਉੱਥੇ ਖੜਾ, ਸਾਰੇ ਉੱਥੇ ਹੀ ਖੜਾ, ਮੈਂ ਵੀ ਉੱਧਰ ਹੀ ਖੜਾ।
ਪੱਥਰ ਮਾਰ ਰਿਹਾ ਪੱਥਰ ਮਾਰ ਰਿਹਾ ਸੀ।
ਪੱਥਰ ਮਾਰ ਰਿਹਾ ਸੀਗਾ? ਦਿੱਲੀ ਦਿੱਲੀ ਕਿਹੜੇ ਏਰੀਆ ਦੇ ਰਹਿਣ ਵਾਲੇ ਹੋ?
ਡੰਡੇ ਮਾਰਿਆ ਬੋਰਡਾਂ ਤੇ।
ਕੀ ਐਡਰੈਸ ਹੈ ਜੀ ਤੁਹਾਡਾ?
ਇੱਕ ਮਿੰਟ, ਮੈਂ ਦਿੱਲੀ ਤੋਂ ਰਹਿੰਦਾ, ਬੋਗਲ।
ਐਡਰੈਸ ਕਿਹੜਾ ਜੀ, ਕਿੱਥੋਂ?
ਬੋਗਲ।
ਆ ਬਾਈ ਜੀ ਹੁਣੀ ਕਹਿ ਰਹੇ ਪੱਥਰਬਾਜ਼ੀ ਕਰ ਰਹੇ ਸੀਗੇ ਤੁਸੀਂ।
ਨਹੀਂ ਨਹੀਂ, ਇੱਕ ਮਿੰਟ, ਦਮਦਮਾ ਸਾਹਿਬ, ਬਾਬਾ ਸਾਹਿਬ।
ਖੜ ਜਾਓ।
ਜਾਓ, ਕਾਹਨੂੰ ਮਗਰ ਮਗਰ ਆਈ ਜਾਂਦੇ ਆ ਯਾਰ?
ਰਮੇਸ਼, ਰਮੇਸ਼ ਕੁਮਾਰ।
ਮਗਰ ਹੋਈ ਜਾਂਦੇ।
ਬਾਈ ਜੀ, ਇਹ ਪੱਥਰਬਾਜ਼ੀ ਕਰ ਰਿਹਾ ਸੀਗਾ ਨੌਜਵਾਨ?
ਪੱਥਰਬਾਜੀ ਕਰ ਰਿਹਾ ਸੀਗਾ, ਬੋਰਡ ਤੇ ਡੰਡੇ ਮਾਰ ਰਿਹਾ ਸੀਗਾ।
ਡੰਡੇ ਕਿਉਂ ਮਾਰ ਰਹੇ ਸੀਗੇ ਜੀ? ਮਾਹੌਲ ਕਿਉਂ ਖਰਾਬ ਕਰ ਰਹੇ ਸੀਗੇ?
ਮੈਂ ਪੱਥਰਬਾਜ਼ੀ ਨਹੀਂ ਕਰ।
ਤੁਹਾਨੂੰ ਕਿਸੇ ਨੇ ਭੇਜਿਆ ਜੀ?
ਨਹੀਂ ਜੀ ਨਹੀਂ, ਸੌ ਰੱਬ ਦੀ ਖਾਦਾ, ਕਿਸੇ ਨੇ ਨਹੀਂ ਭੇਜਿਆ।
ਫਿਰ ਤੁਸੀਂ ਉਧਰ ਨੂੰ ਪੱਥਰ ਕਿਉਂ ਸੱਟ ਰਹੇ ਸੀਗੇ? ਮਾਹੌਲ ਖਰਾਬ ਕਰ ਰਹੇ ਸੀ।
ਬਾਈ ਆਪਣੇ ਨੌਜਵਾਨਾਂ ਨੂੰ ਉਕਸਾ ਰਿਹਾ ਸੀ, ਆਪਣੇ ਨੌਜਵਾਨ ਮਗਰ ਲੱਗ ਕੇ ਤੇ ਫਿਰ ਆਪਣੇ ਨੌਜਵਾਨ ਪਿੱਛੇ ਆਉਂਦੇ ਸੀ, ਇਹ ਮੂਹਰੇ ਫੇਰ ਬ- ਉਕਸਾ ਦਿੰਦਾ ਸੀ ਜਾ ਕੇ।
ਇਹ ਹੁਣ ਇਹਨਾਂ ਤੇ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਆਪਾਂ ਦੇਖਾਂਗੇ ਜੀ, ਆਪਾਂ ਜੋ ਉਹਨਾਂ ਕੋਲ ਆਗੂਆਂ ਨੂੰ ਪੁੱਛ ਕੇ, ਕਿਸਾਨ ਜਥੇਬੰਦੀਆਂ ਦੇ ਆਗੂਆਂ ਕੋਲ ਲੈ ਕੇ
ਤੇ ਬਿਲਕੁਲ ਜੀ, ਇਹ ਦਿੱਲੀ ਤੋਂ ਨੌਜਵਾਨ ਆਇਆ। ਤਸਵੀਰਾਂ ਦੇਖ ਸਕਦੇ ਹੋ ਕਿ ਪੱਥਰਬਾਜ਼ੀ ਕਰ ਰਿਹਾ ਸੀਗਾ, ਪਥਰਾਅ ਕਰ ਰਿਹਾ ਸੀਗਾ। ਤਾਂ ਹੁਣ ਇਸ ਨੌਜਵਾਨ ਨੂੰ ਅੱਗੇ ਪੁਲਿਸ ਪ੍ਰਸ਼ਾਸਨ ਤੱਕ ਪਹੁੰਚਾਇਆ ਜਾ ਰਿਹਾ ਜੀ। ਕੀ ਬਾਈ ਜੀ, ਕੀ ਕਾਰਵਾਈ ਕਰਵਾਓਗੇ?
ਦੇਖੋ ਜੀ, ਹੁਣ ਕਿਸਾਨ ਕਰਨਗੇ ਜੀ ਜੋ ਕਰਨਗੇ ਜੀ, ਬੈਠੇ ਜੀ ਆਪਣੇ ਜਿਹੜੇ।
ਕਰਨਗੇ ਜਿਹੜੀ ਕਰਨਗੇ ਗੱਲ।
ਜੀ ਬਾਈ, ਤੁਸੀਂ ਵੈਸੇ ਆ ਆ ਝੂਠ ਬੋਲ ਰਹੇ ਆ, ਜਿਹੜੇ ਤੁਹਾਡੇ ਨਾਲ ਬੰਦੇ ਆ ਰਹੇ, ਕਹਿੰਦੇ ਤੁਸੀਂ ਪੱਥਰ ਮਾਰ ਰਹੇ ਸੀਗੇ।
ਪੱਥਰ ਨਹੀਂ ਮਾਰਿਆ।
ਪੰਜਾਹ ਬੰਦਿਆਂ ਨੇ ਪੰਜਾਹ ਬੰਦਿਆਂ ਨੇ ਦੇਖਿਆ।
ਪੱਥਰ ਨਹੀਂ ਮਾਰਿਆ, ਮੈਂ ਬੋਰਡ ਤੇ ਡਾਂਗਾ।
ਸਾਰਿਆਂ ਨੇ ਵੇਖਿਆ ਬਾਈ।
ਆ ਝੂਠ ਆ।
ਮਾਰੇ ਨੇ ਬਾਈ, ਦੱਸ ਕੇ ਗਿਆ।
ਬੋਰਡ ਤੇ ਵੀ ਮਾਰੇ।
ਬੋਰਡ ਤੇ ਡਾਂਗਾ ਮਾਰੇ, ਪੱਥਰ ਨਹੀਂ।
ਬੋਰਡ ਤੇ ਮਾਰੀਆਂ ਡਾਂਗਾ?
ਡਾਂਗਾ ਕਿਉਂ ਮਾਰੀਆਂ?
ਬਾਈ ਜੀ? ਮੈਂ ਇਕੱਲਾ ਨਹੀਂ
ਸਾਰੇ ਬੰਦੇ ਮਾਰਨ ਡਿਆ।
ਡਾਂਗਾ
ਮੈਂ ਤੇ ਅੰਦੋਲਨ ਚ ਆਇਆ ਭਾਈ ਜੀ।
ਅੰਦੋਲਨ 'ਚ ਪੱਥਰ ਮਾਰਨ ਆਏ ਹੋ?
ਮੈਂ ਪੱਥਰ ਕਿਵੇਂ ਮਾਰਦਾ?
ਡਾਂਗਾ ਮਾਰਨ ਆਏ ਹੋ?
ਡਾਂਗਾ ਮੈਂ ਬੋਰਡ, ਸਾਰੇ ਬੋਰਡ ਤੇ ਡਾਂਗਾ ਮਾਰ।
ਅੰਦੋਲਨ ਵਾਲੇ ਤੁਹਾਨੂੰ ਡਾਂਗਾ ਮਾਰਨ ਲਈ ਕਹਿ ਰਹੇ ਆ? ਫਿਰ ਡਾਂਗਾ ਮਾਰਨ ਲਈ ਕੌਣ ਕਹਿ ਰਿਹਾ ਤੁਹਾਨੂੰ?
ਨਹੀਂ ਜੀ ਨਹੀਂ।
ਨਹੀਂ, ਇੱਥੇ ਕੋਈ ਹੈ ਤੇਰਾ ਪੰਜਾਬੀ ਰਿਸ਼ਤੇਦਾਰ?
ਕੋਈ ਬੰਦਾ ਕਿਸੇ ਨਾਲ ਆਇਆ ਹੋਵੇ ਤੂੰ?
ਨਹੀਂ, ਮੈਂ ਕੱਲ ਆਇਆ।
ਇਕੱਲਾ ਹੀ ਆਇਆ ਇਹ।
ਇਹ ਇਕੱਲੇ ਤੁਸੀਂ, ਇਹ ਫਿਰ ਡਾਂਗਾ ਮਾਰ ਕੇ ਮਾਹੌਲ ਹੀ ਖਰਾਬ ਹੋ ਰਿਹਾ ਹੈ ਜੀ। ਮਾਹੌਲ ਸ਼ਾਂਤ ਤਾਂ ਨਹੀਂ ਹੋ ਰਿਹਾ? ਫਿਰ ਮਾਹੌਲ ਕਿਉਂ ਖਰਾਬ ਕਰ ਰਹੇ ਹੋ ਤੁਸੀਂ?
ਤੁਸੀਂ ਉਧਰ ਵੀ ਦੇਖੋ, ਉਹ ਨੌਜਵਾਨ ਨੇ ਕਿ- ਮੈਂ ਤਾਂ ਪਹਿਲੇ ਸੇ ਵੀ ਡਾਂਗਾ ਵਜਾ ਰਹੇ ਨੇ, ਪੱਥਰ।
ਡਾਂਗਾ ਵਜਾ ਰਹੇ।
ਨਹੀਂ, ਡਾਂਗਾ ਹੋ ਸਕਦਾ ਤੁਹਾਨੂੰ ਦੇਖ ਕੇ ਡਾਂਗਾ ਮਾਰਦੇ ਹੋਣ।
ਨਹੀਂ ਜੀ, ਨਹੀਂ।
ਤੁਹਾਨੂੰ ਕਿਸੇ ਨੇ ਭੇਜਿਆ? ਕਿਹਨਾਂ ਨੇ ਭੇਜਿਆ ਜੀ?
ਮੈਂ ਮੈਨੂੰ ਕਿਸੇ ਨੇ ਨਹੀਂ ਭੇਜਿਆ।
ਫਿਰ ਦਿੱਲੀ ਤੋਂ, ਇਹ ਤਾਂ ਪੰਜਾਬ ਦੇ ਕਿਸਾਨ ਨੇ, ਤੁਸੀਂ ਦਿੱਲੀ ਤੋਂ ਇੱਥੇ ਕੀ ਕਰਨਾ ਹੈ?
ਮੈਂ ਆਂਦਾ ਰਹਿੰਦਾ ਅੰਮ੍ਰਿਤਸਰ, ਗੁਰੂ ਘਰ ਮੱਥਾ ਟੇਕਣ ਆਂਦਾ ਰਹਿੰਦਾ ਮੈਂ।
ਹਾਂ।
ਹਰ ਸਾਲ ਚ ਆਂਦਾ।
ਕਿਹੜੇ ਸਾਲ ਜਾਣਾ ਉਹਨਾਂ?
ਇਹ ਤੁਸੀਂ ਦੱਸੋ ਜੀ ਬਜ਼ੁਰਗੋ, ਕਿਵੇਂ ਇਹ ਬ- ਬੰਦਾ ਕਿਵੇਂ ਤੁਸੀਂ ਅ, ਫੜਿਆ ਜੀ ਇਹ? ਤੁਹਾਨੂੰ ਕਹਿ ਰਹੇ
ਜੀ, ਸ਼ੱਕ ਹੈ ਇਸ ਬੰਦੇ ਤੇ।
ਸ਼ੱਕ ਹੈ ਜੀ।
ਡੰਡਾ ਮਾਰ ਰਿਹਾ ਤੇ ਜੀ ਉੱਥੇ ਖੜਿਆ ਇਹ ਹੁੱਲੜਬਾਜ਼ੀ ਕਰ ਰਿਹਾ ਦਾ ਕੱਦਾ ਇਹ।
ਸ਼ੱਕ ਹੈ ਇਸ ਬੰਦੇ।
ਇਹ ਕਿੰਨੇ ਵਜੇ ਤੁਸੀਂ ਇਸ ਅੰਦੋਲਨ 'ਚ ਪਹੁੰਚੇ, ਕਦੋਂ ਪਹੁੰਚੇ ਹੋ?
ਉੱਥੇ ਖੜੇ ਮੁਲਾਜ਼ਮ ਵੀ ਦੋ ਦੇਖ ਰਹੇ ਸੀਗੇ ਪਹਿਲਾਂ।
ਇੱਕ ਮਿੰਟ ਬਾਈ, ਹਾਂ।
ਸਿੱਧੇ ਡੰਡੇ ਲੱਗਿਆ ਵਾ ਇਹ ਮਾਰਨ।
ਕਲਪਾਣਾ ਸਿੱਧੂ ਭਾਈ ਆਇਆ ਸੀ।
ਹਾਂ।
ਮੈਂ ਉਥੋਂ ਹੀ ਆਇਆ ਤਾਂ ਨਹਿਰ ਟੱਪ ਕੇ।
ਹਾਂ।
ਉੱਥੇ ਮੈਨੂੰ ਆਣਾ ਨਹੀਂ ਦਿਆ, ਕਹਿੰਦਾ ਪੁਲਿਸ ਬੈਠਾ, ਕਹਿੰਦੇ ਪੁਲਿਸ ਬੈਠੀ ਤੇ ਡਾਂਗਾ ਵਜ ਜਾ।
ਤੁਹਾਨੂੰ ਵੈਸੇ ਜਿਹੜਾ ਬੋਰਡ ਤੇ ਡੰਡੇ ਮਾਰਨ ਵਾਸਤੇ ਕਿਸੇ ਨੇ ਕਿਹਾ ਸੀਗਾ? ਫਿਰ ਤੁਸੀਂ ਬੋਰਡ ਤੇ ਡੰਡੇ ਕਿਉਂ ਮਾਰ ਰਹੇ ਸੀਗੇ?
भाई जी सारे मारे थे।
ਸਾਰੇ ਕੋਲ ਮਾਰੇ ਤੇ ਬੰਦਾ ਕਰ ਕਿਹੜਾ ਮੂਰੇ ਕਰ ਕਰ ਕਿਹੜਾ ਕਰਦਾ?
ਕਿਸੇ ਨੇ ਨਹੀਂ ਮਾਰੇ, ਤੈਂ ਇਕੱਲੇ ਨੇ ਮਾਰੇ, ਡੰਡੇ ਰੋੜੇ ਮਾਰੇ।
ਇਹਨੇ ਮਾਰੇ
ਮਾਰੇ ਆ।
ਝੂਠੀ ਮਰੀ ਜਾ ਰਿਹਾ ਤੂੰ।
ਸਾਲਾ ਹੁਣ ਤਾਂ ਜੋ ਮਰਜ਼ੀ ਕਹੀ ਜਾ।
ਹੁਣ ਤੂੰ ਆਈ ਕਹਿੰਦਾ ਬੋਰਡ ਤੋਂ ਗਲੀਆਂ ਕੱਢੀਆਂ।
ਕਿਆ ਕਿਆ ਕਰਨਾ ਜੀ ਸਲੋ ਚੱਲ ਕੇ ਕਿਆ ਕਰਨਾ, ਬਥੇਰਾ ਹੋ ਗਿਆ ਜੀ।
ਨਹੀਂ ਬਿਲਕੁਲ ਜੀ, ਇੱਧਰ ਨੌਜਵਾਨ ਗੁੱਸੇ 'ਚ ਦਿਖਾਈ ਦੇ ਰਹੇ। ਗੁੱਸਾ ਇਹਨਾਂ ਦਾ ਬਿਲਕੁਲ ਜਾਇਜ਼ ਹੈ, ਕਿਉਂਕਿ ਇੱਕ ਪਾਸੇ ਜਿਹੜੇ ਕਿਸਾਨ ਸ਼ਾਂਤਮਈ ਪ੍ਰਦਰਸ਼ਨ ਕਰਨ ਵਾਸਤੇ ਦਿੱਲੀ ਕੂਚ ਕਰ ਰਹੇ ਸੀ, ਪਰ ਦੂਸਰੇ ਪਾਸੇ ਜਿਹੜੇ ਇਹ ਜਿਹੜੇ ਲੋਕ ਨੇ ਮਾਹੌਲ ਖਰਾਬ ਕਰਨ ਵਾਸਤੇ ਸਪੈਸ਼ਲੀ ਤੌਰ ਤੇ ਇੱਥੇ ਪਹੁੰਚੇ ਨੇ। ਹੁਣ ਸਵਾਲ ਖੜੇ ਹੋ ਰਹੇ ਨੇ ਵੀ ਭਾਈ ਲੋਕਾਂ ਨੇ, ਕਿਹੜੇ ਲੋਕਾਂ ਨੇ ਇਹਨਾਂ ਨੂੰ ਇੱਥੇ ਭੇਜਿਆ ਹੈ? ਆਪਣੇ ਆਪ ਦੇ ਵਿੱਚ ਸਵਾਲ ਹੈ। ਇੱਕ ਪਾਸੇ ਨੌਜਵਾਨ ਕਹਿ ਰਹੇ ਨੇ ਕਿ ਇਹ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਜਿਹੜਾ ਨੌਜਵਾਨ ਫੜਿਆ ਇਹ ਕਹਿੰਦਾ ਵੀ ਭਾਈ ਮੈਂ ਅਜਿਹਾ ਕੋਈ ਕੰਮ ਨਹੀਂ ਕੀਤਾ। ਇਹ ਨੌਜਵਾਨ ਦਾ ਇਹੀ ਮੰਨਣਾ ਹੈ।
कड़ा तो छोड़ दो भाई, कड़ा।
ਤਾਂ ਇਹ ਦਿੱਲੀ ਤੋਂ ਨੌਜਵਾਨ ਆਇਆ ਜੀ, ਦਿੱਲੀ ਤੋਂ ਸਪੈਸ਼ਲੀ ਇੱਥੇ ਪਹੁੰਚਿਆ ਹੈ।
ਤੈਨੂੰ ਆਖਿਆ ਸੀ ਨਾ ਬੱਸ ਵਗ ਜਾ, ਗਿਆ ਕਿਉਂ ਨਹੀਂ?
मैं मैं सुबह छह बजे गया।
ਨਾ ਕੱਲ ਤੈਨੂੰ ਆਖਿਆ ਸੀ ਨਾ ਬੱਸ ਵਗ ਜਾ।
ਤਾਂ ਪੂਰਾ ਕੌਨਫੀਡੈਂਸ ਹੈ ਜੀ ਇਸ ਨੌਜਵਾਨ ਦੇ ਚਿਹਰੇ ਤੇ। ਤੁਸੀਂ ਦੇਖ ਸਕਦੇ ਹੋ ਕਿ ਮਾਹੌਲ ਖਰਾਬ ਕਰਦਾ ਫੜਿਆ ਗਿਆ, ਤਾਂ ਚਿਹਰੇ ਤੇ ਤੁਸੀਂ ਖੁਸ਼ੀ ਦੇਖ ਸਕਦੇ ਹੋ, ਕਿੰਨਾ ਕਿੰਨਾ ਖੁਸ਼ ਨਜ਼ਰ ਆ ਰਿਹਾ ਨੌਜਵਾਨ। ਬਾਈ ਚਿਹਰੇ ਤੇ ਤਾਂ ਬੜੀ ਖੁਸ਼ੀ ਹੈ ਜੀ, ਏਦਾਂ ਲੱਗਦਾ ਨਹੀਂ ਵੀ ਮਾਹੌਲ ਖਰਾਬ ਕਰਨ ਆਇਆ ਹੋਊਗਾ।
ਫੋਨ ਵੀ ਨਹੀਂ ਆਪਣੇ ਸਾਰੇ।
ਚਾਚੇ ਇਕਬਾਲ ਨੂੰ ਬਾਹਰ ਭੇਜੀ ਖੜੇ ਆ।
ਸਾਰੇ ਕੋ ਦੇਖੋ, ਚੈੱਕ ਕਰੋ।
ਫੋਨ ਵੀ ਲੈ ਰਿਹਾ ਇਹ ਉਨੀ ਦਾ ਬੰਦਾ ਸਾਲਾ ਦੋਗਲਾ ਭੇਜਿਆ ਵਾ।
ਕੱਲ ਪਰ ਮਗਰ ਤੇ
ਓਏ ਕੁਝ ਨਹੀਂ ਕਹਿਣਾ ਵੀਰੇ, ਅਜੇ ਕੁਝ ਨਹੀਂ ਕਹਿਣਾ ਹੈਗਾ, ਕੁਝ ਨਹੀਂ ਕਹਿਣਾ ਹਜੇ।
ਹੁਣ ਮੈਨੂੰ
ਮਾਰਿਓ ਆਇਆ ਉਹ ਪ੍ਰਧਾਨ ਭੰਗੂ ਪ੍ਰਧਾਨ ਨੂੰ ਫੜਾਈ ਇਹ ਬੰਦਾ ਯਾਰ।
ਕੋਈ ਪਹਿਚਾਣ ਪੱਤਰ ਹੈਗਾ ਜੀ, ਕੋਈ ਆਧਾਰ ਕਾਰਡ, ਆਇਡੈਂਟੀਟੀ?
एक मिनट, आधार कार्ड दो।
ਵੀਰੇ ਇੱਕ ਮਿੰਟ ਛੱਡ ਦੋ, ਛੱਡ ਦੋ। ਪ੍ਰਧਾਨ ਜੀ ਉਹਨੇ ਆਪ ਜੇ ਆਪਾਂ ਹੁਣ ਕਿਸੇ ਨੂੰ ਸੰਭਾਲਣ ਚੱਲੇ ਆ ਤਾਂ ਉਹ ਆਪੇ ਦੇਖ ਲੈਣਗੇ ਸਾਰਾ ਕੁਝ ਨਾ।
ਤਾਂ ਇੱਧਰ ਮਾਹੌਲ ਖਰਾਬ ਕਰਨ ਵਾਲਾ ਜਿਹੜਾ ਨੌਜਵਾਨ ਹੈ ਜੀ, ਇਹ ਜਥੇਬੰਦੀਆਂ ਵੱਲੋਂ ਫੜ ਲਿਆ ਗਿਆ ਹੈ। ਹੁਣ ਸਿੱਧੂਪੁਰ ਜਥੇਬੰਦੀ ਹੈ ਜੀ ਤੁਹਾਡੀ?
ਹਾਂਜੀ ਹਾਂਜੀ।
ਸਿੱਧੂਪੁਰ ਜਥੇਬੰਦੀ ਦੇ ਸਪੁਰਦ ਕੀਤਾ ਜਾਊਗਾ ਉਹਨਾਂ ਨੂੰ ਇਹ ਨੌਜਵਾਨ। ਅੱਗੇ ਜਿਹੜਾ ਜੋ ਵੀ ਕਾਰਵਾਈ ਕੀਤੀ ਜਾਊਗੀ, ਜਿਹੜੇ ਆਗੂ ਸਾਹਿਬਾਨ ਨੇ ਉਹ ਕਾਰਵਾਈ ਕਰਨਗੇ। ਫਿਲਹਾਲ ਸਵਾਲ ਖੜੇ ਹੋ ਰਹੇ ਨੇ ਵੀ ਭਾਈ ਇਸ ਸ਼ਾਂਤਮਈ ਮਾਹੌਲ ਦਾ ਜਿਹੜਾ ਅ, ਅੰਦੋਲਨ ਦਾ ਮਾਹੌਲ ਖਰਾਬ ਕਰਨ ਵਾਸਤੇ ਅਜਿਹੇ ਸ਼ਖਸ ਕਿਉਂ ਆ ਰਹੇ ਨੇ? ਕੀ ਪੰਜਾਬੀਆਂ ਦੀ ਛਵੀ ਖਰਾਬ ਕੀਤੀ ਜਾ ਕ- ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਇਹ ਆਪਣੇ ਆਪ ਦੇ ਵਿੱਚ ਸਵਾਲ ਹੈ।
ਭਾਈ ਆਜੋ ਇੱਧਰ ਆਜੋ, ਬਾਕੀ ਯਾਰ।
ਤਾਂ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਜਿਹੜਾ ਇਹ ਆਗੂ ਸਾਹਿਬਾਨ ਨੇ, ਉਹਨਾਂ ਆਗੂਆਂ ਤੱਕ ਇਹ ਨੌਜਵਾਨ ਨੂੰ ਭੇਜਿਆ ਜਾਊਗਾ। ਅੱਗੇ ਜੋ ਕਾਰਵਾਈ ਕੀਤੀ ਜਾਊਗੀ ਉਹ ਆਗੂਆਂ ਵੱਲੋਂ ਕੀਤੀ ਜਾਏਗੀ।
ਚੁੱਕ ਕਢਾ ਕੇ ਨਾ ਕੁੱਟ ਕੁੱਟ ਮਾਰ ਦਿੰਦੇ ਤੈਨੂੰ।
ਐਣ ਕੇ ਲੰਨਾ ਤੇਰਾ ਐਡਾ ਹਾਲ ਕਰਦੇ ਨਾ ਮਾਰ ਮਾਰ ਕੇ ਤੇਰਾ।
ਤਾਂ ਬਿਲਕੁਲ ਜੀ, ਇਹ ਬਹੁਤ ਜਿਹੜਾ ਹੈ ਨਾ ਕਹਿ ਸਕਦੇ ਹਾਂ ਇੱਕ ਸਹੀ ਤਰੀਕੇ ਦੇ ਨਾਲ ਜਿਹੜਾ ਇਸ ਨੌਜਵਾਨ ਨੂੰ ਕਿਸੇ ਵੀ ਮਾਰ ਮਾਰ ਕਟਾਈ ਤੋਂ ਹੈ ਨਾ ਬਿਨਾਂ ਇਸ ਨੌਜਵਾਨ ਨੂੰ ਇੱਥੇ
ਤੇ ਜਿਹੜੀ ਪੱਤਰਕਾਰ ਨਾਲ ਘਟਨਾ, ਉਹ ਵੀ ਇਹ- ਉਹ ਇਹ- ਇਹੋ ਜਿਹੇ ਅਨਸਰਾਂ ਨੇ ਵੀ ਕੀਤੀ ਆ। ਪਹਿਲੇ ਜਿਹੜੀ ਪੱਤਰਕਾਰ ਨਾਲ ਘਟਨਾ ਹੋਈ ਆ, ਆਪਣਾ ਕਿਸਾਨ ਕੋਈ ਪੱਤਰਕਾਰ ਨੂੰ ਕੁਝ ਨਹੀਂ ਕਹਿੰਦਾ, ਉਹ ਵੀ ਇਹੋ ਜਿਹੇ ਅਨਸਰ ਸਾਡੇ ਵਿੱਚ ਫਿਰਦੇ ਹੁਣ ਸਾਡੀ ਪ੍ਰਧਾਨ ਜੀ ਨੇ ਡਿਊਟੀ ਲਾਈ ਹੋਈ ਹੈ, ਅਸੀਂ
ਇਹ ਵਰਗੇ ਕਹਿੰਦੇ ਨੇ, ਇਹੋ ਜਿਹੇ ਵਰਗੇ ਬੰਦੇ ਕਹਿੰਦੇ ਨੇ।
ਹੌਲੀ ਹੋ ਜਾ ਬਾਈ ਥੋੜ੍ਹਾ,
ਪਹਿਰਾ ਦਿੰਦੇ ਆ। ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਹੈ ਆਪਣੇ ਆਪਣੇ ਵਲੰਟੀਅਰ ਟਰਾਲੀਆਂ ਚੋਂ ਕੱਢੋ, ਟਰਾਲੀਆਂ ਦੇ ਵਿੱਚ ਨਾ ਪੈਣ, ਸਾਰੀ ਰਾਤ ਪਹਿਰਾ ਦਿਓ, ਇਹੋ ਜਿਹੇ ਬੰਦੇ ਫੜੋ ਤਾਂ ਆਪਣੇ ਅੰਦੋਲਨ ਨੂੰ ਢਾਹ ਨਾ ਲੱਗੇ।
ਅਜਿਹੇ ਬੰਦਿਆਂ ਦਾ ਦਿੱਲੀ ਤੋਂ ਇੱਥੇ ਪੰਜਾਬ ਚ ਆਉਣਾ, ਹਰਿਆਣਾ ਦੇ ਬਾਰਡਰ ਤੇ ਜਿਹੜਾ ਮਾਹੌਲ ਖਰਾਬ ਕਰਨਾ, ਬੋਰਡਾਂ ਤੇ ਜਿਵੇਂ ਇਸ ਨੌਜਵਾਨ ਵੱਲੋਂ ਇੰਟਰਵਿਊ ਦੇ ਵਿੱਚ ਵੀ ਜਾਂ ਵੀਡੀਓ ਦੇ ਵਿੱਚ ਵੀ ਮੰਨਿਆ ਗਿਆ ਵੀ ਮੈਂ ਬੋਰਡਾਂ ਤੇ ਡੰਡੇ ਮਾਰੇ ਆ, ਅਜਿਹਾ ਕੰਮ ਕਰਨਾ ਤੁਸੀਂ ਕੀ ਮੰਨਦੇ ਹੋ? ਅਜਿਹਾ ਕੰਮ ਕਿਉਂ ਕੀਤਾ ਜਾ ਰਿਹਾ?
ਇਹ ਕੰਮ ਜਿਹੜਾ ਮਤਲਬ ਸਰਕਾਰ ਕਹਿੰਦੀ ਹੈ ਸਾਡੇ ਤੇ ਪਥਰਾਅ ਹੋ ਰਿਹਾ, ਸਾਡੇ ਤੇ ਕੁਝ ਹੋ ਰਿਹਾ, ਉਹ ਇਹੀ ਨੌਜਵਾਨ ਇਹਨਾਂ ਦੇ ਭੇਜੇ ਹੋਏ ਹੀ ਕਰਦੇ ਨੇ।
ਥੋੜੀ ਹੋ ਜਾਓ ਭਾਈ ਥੋੜਾ। ਹਾਂ।
ਉਦੋਂ ਪਹਿਲਾਂ ਪੁਲਿਸ ਵਾਲਾ ਮੁਲਾਜ਼ਮ ਫੜਿਆ, ਇੱਕ ਮੁਲਾਜ਼ਮ ਰਾਤ ਫੜ ਕੇ ਅਸੀਂ ਭੰਗੂ ਸਾਹਿਬ ਕੋਲ ਲੈ ਕੇ ਆਏ ਆ, ਆ ਇੱਕ ਅਸੀਂ ਅੱਜ ਆਹ ਫੜ ਲਿਆ।
ਹਾਂ ਹਾਂ ਹਾਂ
ਹੁਣ ਇਹ ਨੌਜਵਾਨ ਮਾਹੌਲ ਖਰਾਬ ਕਰਕੇ ਸਾਡੇ ਨੌਜਵਾਨ ਨੂੰ ਭੜਕਾ ਭੜਕਾ ਕੇ ਕੋਲ ਲੈ ਕੇ ਜਾਂਦੇ ਨੇ, ਉਧਰੋਂ ਫਿਰ ਗੋਲੀਆਂ ਚੱਲਦੀਆਂ, ਫਿਰ ਘਾਣ ਦਾ ਸਾਡੇ ਨੌਜਵਾਨਾਂ ਦਾ ਹੋ ਰਿਹਾ ਨਾ, ਤੇ ਸਾਨੂੰ ਇਹ ਅੱਤਵਾਦੀ ਸਾਨੂੰ ਵੱਖਵਾਦੀ ਦੱਸਦੇ ਨੇ।
ਹਾਂ
ਇਹੋ ਜਿਹੇ ਨੌਜਵਾਨ ਭੇਜ ਭੇਜ ਕੇ ਸਾਰਾ ਨੁਕਸਾਨ ਇਹ ਕਰਵਾਉਂਦੇ ਨੇ।
ਪੱਥਰ ਮਾਰੇ ਤੁਸੀਂ ਜੀ, ਮੰਨਦੇ ਹੋ?
मैं पत्थर नहीं मारे भाई।
ਜੇ ਉੱਥੇ ਉਹ ਨੌਜਵਾਨ ਇੱਥੇ ਆ ਕੇ ਤੁਹਾਡੇ ਕੋਲ ਕਹਿਣ ਵੀ ਵਾਕਈ ਜੀ ਸਾਡੇ ਸਾਹਮਣੇ ਇਹਨੇ ਮਾਰੇ, ਫਿਰ ਫਿਰ ਦੱਸੋ।
ਇਹ
ਨਹੀਂ ਨਹੀਂ ਉਸ ਪੇ ਉਸ
तो अब बोल लगा लो आप किसी कोई बात
ਇਹ ਜੀ ਮੈਂ ਮੈਂ ਤੁਹਾਨੂੰ ਦੱਸਦਾ,
ਪੇ ਉਸ ਪੇ ਡੰਡੇ ਕੌਣ ਮਾਰਨੇ ਗਿਆ ਥਾ?
ਹਾਂ
ਅਸੀਂ ਆਪਣੇ ਨੌਜਵਾਨ ਅਸੀਂ ਅਸੀਂ ਆਪਣੇ ਨੌਜਵਾਨਾਂ ਨੂੰ ਪਿੱਛੇ
ਆ ਦੇਖੋ, ਆ ਕਹਿੰਦਾ, ਆ ਦੇਖੋ, ਕਹਿੰਦਾ ਕਹਿੰਦਾ
मैं पहले भी
ਕਰਦੇ ਸੀ।
ਜੀ।
ਦੱਸਿਆ ਭਾਈ ਜੀ।
ਅਸੀਂ ਆਪਣੇ ਨੌਜਵਾਨਾਂ ਨੂੰ ਸਮਝਾ ਰਹੇ ਸੀ ਕਿ ਰਾਤ ਦਾ ਟਾਈਮ ਆ, ਹੁਣ ਆਪਾਂ ਸੋਈਏ ਜਾ ਕੇ।
ਹਾਂ ਹਾਂ ਹਾਂ
ਨੌਜਵਾਨਾਂ ਨੂੰ ਪਿੱਛੇ ਕਰ ਰਹੇ ਸੀ ਤੇ ਨੌਜਵਾਨ ਪਿੱਛੇ ਆ ਵੀ ਗਏ ਸੀ।
ਹਾਂ
ਜਦੋਂ ਨੌਜਵਾਨ ਪਿੱਛੇ ਆਉਂਦੇ ਸੀ ਤਾਂ ਇਹ ਜਿਹੜਾ ਇਹ ਨੌਜਵਾਨ ਆ, ਇਹ ਮਤਲਬ ਕਿ ਬੋਰਡਾਂ ਤੇ ਡੰਡੇ ਮਾਰਦਾ ਸੀ ਤੇ
ਹਾਂ
ਸਿੱਧੂ ਪਰ
ਮਤਲਬ ਪਥਰਾਬਾਜੀ ਕਰਦਾ ਸੀ, ਬੋਰਡਾਂ ਤੇ ਡੰਡੇ ਮਾਰਦਾ ਸੀ।
ਕਹਿਣ ਤੋਂ ਭਾਵ ਤੁਹਾਡੇ ਪੰਜਾਬ ਦੇ ਨੌਜਵਾਨਾਂ ਨੂੰ ਭੜਕਾ ਰਿਹਾ ਸੀ,
ਤੇ ਇਹ ਮਤਲਬ ਕਿ ਆਪਣੇ ਪੰਜਾਬ ਦੇ ਨੌਜਵਾਨ ਜਦੋਂ ਇਹ ਡੰਡੇ ਮਾਰਦਾ ਸੀ ਤਾਂ ਪੰਜਾਬ ਦੇ ਨੌਜਵਾਨ ਇਹਦੇ ਮਗਰ ਲੱਗ ਕੇ ਉਹ ਜਾ ਕੇ ਡੰਡੇ ਮਾਰਦੇ ਸੀ, ਉਹ ਅੱਗੇ ਨੂੰ ਵੱਧਦੇ ਸੀ,
ਮਾਹੌਲ ਖਰਾਬ ਕਰਦਾ ਪਿਆ,
ਆ ਪ੍ਰਧਾਨ ਜੀ,
ਨਹੀਂ ਉਹ ਸਾਡੇ ਕਹੇ ਤੇ ਪਿੱਛੇ ਹਟ ਗਏ ਸੀ।
ਇਹ ਭੜਕਾ ਰਿਹਾ ਸੀਗਾ ਜੀ ਨੌਜਵਾਨਾਂ ਨੂੰ।
ਇਹ ਭੜਕਾ ਰਹੇ ਸੀ।
ਇਹ ਮਾਹੌਲ ਖਰਾਬ ਕਰ ਰਿਹਾ ਤਾਂ ਡੰਡੇ ਮਾਰ ਰਿਹਾ ਤਾਂ ਬੈਰੀਕੇਡਾਂ ਤੇ ਰੋੜੇ ਮਾਰ ਰਿਹਾ ਤਾਂ ਉਹਨਾਂ ਨੂੰ।
ਮਾਹੌਲ ਖਰਾਬ ਕਰਦਾ, ਰੋਲੇ ਮਾਰ ਰਿਹਾ ਸੀਗਾ ਉੱਥੇ।
ਮੈਂ ਰੋੜੇ
ਹੂੰ
ਇਹ
ਮਾਰੇ ਭਾਈ ਜੀ।
ਇਹ
ਪ੍ਰਧਾਨ ਜੀ
ਇੱਧਰ ਇੱਧਰਲੇ ਪਾਸੇ ਆ ਜਾਓ ਪ੍ਰਧਾਨ ਸਾਹਿਬ, ਇੱਧਰਲੇ ਪਾਸੇ ਆ ਜਾਓ।
ਦਿੱਲੀ ਤੋਂ ਆਇਆ ਜੀ। ਤੈਂ ਡੰਡੇ ਮਾਰੇ ਬੋਰਡਾਂ ਪਰ
ਇਹ ਪ੍ਰਧਾਨ ਜੀ ਆਪਾਂ ਆਪਣੇ ਬੰਦਿਆਂ ਨੂੰ ਪਿੱਛੇ
ਹਾਂ ਡੰਡੇ ਭਾਈ
ਕਾਹਤੇ ਮਾਰੇ ਤੈਂ?
ਪਿੱਛੇ ਕਰ ਲਿਆ ਸੀ ਸਾਰਿਆਂ ਨੂੰ।
ਸਾਰੇ ਮਾਰੇ ਮੈਂ
ਕਿਹਨੇ ਮਾਰੇ ਸਾਰੇ?
ਇੱਕ ਮਿੰਟ ਇੱਕ ਮਿੰਟ ਖੜ ਜਾ ਵੀਰੇ, ਇੱਕ ਮਿੰਟ।
ਦਿੱਲੀ ਤੋਂ ਆਇਆ ਜੀ ਇਹ।
ਆਪਣੇ ਬੰਦਿਆਂ ਨੂੰ ਸਾਰਿਆਂ ਨੂੰ ਪਿੱਛੇ ਕਰ ਲਿਆ ਸੀ ਜੀ, ਪਿੱਛੇ ਚਲੇ ਗਏ ਸੀ ਆਪਣੇ ਮੁੰਡੇ ਸਾਰੇ ਜਿੰਨੇ ਵੀ ਮੂਹਰੇ ਸੀ। ਤੇ ਇਹ ਬੰਦਾ ਉੱਥੇ ਜਿਹੜਾ ਬੋਰਡ ਲੱਗਿਆ ਹੋਇਆ ਜੀ ਵੱਡਾ, ਉਹ ਬੋਰਡ ਤੇ ਜਦੇ ਡੰਡੇ ਮਾਰਦਾ ਸੀ। ਜਦ ਆਪਣੇ ਬੰਦੇ ਮਗਰ ਜਾਂਦੇ ਸੀ, ਜਦ ਇਹ ਡੰਡੇ ਮਾਰਦਾ ਸੀ ਤਾਂ ਆਪਣੇ ਨੌਜਵਾਨ ਫੇਰ ਅੱਗੇ ਚਲੇ ਜਾਂਦੇ। ਉਹਨਾਂ ਨੂੰ ਫੇਰ ਜਦੋਂ ਅਸੀਂ ਦੇਖਿਆ ਵੀ ਇਹ ਇਕੱਲਾ ਨੌਜਵਾਨ ਕਾਹਤੇ ਡੰਡੇ ਮਾਰਦਾ ਉੱਥੇ ਜਾ ਜਾ ਕੇ, ਬਾਕੀ ਨੌਜਵਾਨ ਤਾਂ ਆਪਣੇ ਪਿੱਛੇ ਆ ਗਏ। ਤਾਂ ਉੱਥੇ ਜਾ ਕੇ ਜਦੋਂ ਇਹਨੂੰ ਫੜਿਆ ਤਾਂ ਇਹ ਮਤਲਬ ਕਿ ਬੋਲੇ ਵੀ ਹੋਰੇ ਕਿਵੇਂ, ਤੇ ਇਹਦੇ ਕੋਲੇ ਨਾ ਕੋਈ ਸਬੂਤ ਵੀ ਮੈਂ ਕਿਹੜੇ ਜਥੇਬੰਦੀ ਦਾ, ਕਿਹਦੇ ਨਾਲ ਆਇਆ ਹੋਇਆ, ਕਿਹਦੇ ਨਾਲ ਨਹੀਂ। ਇਹ ਕਹਿੰਦਾ ਮੇਰੇ ਨਾਲ ਬੰਦੇ ਨੇ। ਅਸੀਂ ਕਿਹਾ ਵੀ ਲਿਆ ਬੰਦੇ ਕਿਹੜੇ ਨੇ ਤੇਰੇ ਨਾਲ, ਕੌਣ ਨੇ? ਫਿਰ ਇਹਦੇ ਕੋਈ ਇਹਦੇ ਨਾਲ ਕੋਈ ਹੈਗਾ ਵੀ ਨਹੀਂ ਸੀ। ਫਿਰ ਕਹਿੰਦਾ ਮੈਂ ਕੱਲ੍ਹ ਆਇਆ, ਮੈਂ ਦਿੱਲੀ ਤੋਂ ਆਇਆ। ਮੈਂ ਇੱਦਾਂ ਆਇਆ।
ਬੋਲਦਾ ਪੰਜਾਬੀ ਆ।
ਮੈਂ ਮੈਂ ਕੱਲਾ ਆਇਆ ਭਾਈ, ਮੇਰਾ ਆਧਾਰ ਨਹੀਂ ਨਹੀਂ ਮੈਂ ਕੱਲਾ ਆਇਆ।
ਤੁਹਾਡੇ ਨਾਲ ਕੋਈ ਬੰਦਾ ਹੋਰ ਆਇਆ ਜੀ? ਪਹਿਲਾਂ ਤੁਸੀਂ ਕਹਿ ਰਹੇ ਸੀ ਮੇਰੇ ਸਾਥੀ ਉੱਥੇ ਆ।
ਉਹ ਮੈਂ ਕਿਹਾ ਬੰਦੇ ਉਧਰ ਖੜੇ ਨੇ।
ਹਾਂ ਮ-
ਨਹੀਂ, ਤੁਹਾਡੇ ਸਾਥੀ ਉੱਥੇ ਸੀਗੇ?
ਨਹੀਂ ਨਹੀਂ
ਖੜੇ ਆ ਫਿਰ ਬੁਲਾ ਉਹਨਾਂ ਨੂੰ, ਫਿਰ ਬੁਲਾ
ਨਹੀਂ ਨਾ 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 ਨਾ
ਨਹੀਂ।
ਉਹਨਾਂ ਨੂੰ ਜੇ ਖੜੇ ਆ। ਰਾਸ਼ਨ ਦਾ ਆਧਾਰ ਕਾਰਡ ਨਹੀਂ ਅਸੀਂ ਦੇਖਣੇ।
ਨਹੀਂ ਫਿਰ ਉਹ ਫੌਜ ਵਾਲਿਆਂ ਨੇ ਮਾਰੇ ਨੇ ਬੰਬ।
ਹਾਂਜੀ ਹਾਂਜੀ ਇਹ ਆ ਬੰਦੇ ਤਾਂ ਆਪਾਂ ਆਪਣੇ ਮਗਰ ਕਰ ਲਏ ਸੀ ਸਾਰੇ।
ਹਾਂਜੀ ਹਾਂ, ਉਹਨਾਂ ਨੇ ਮਾਰੇ ਨੇ ਜੀ ਫਿਰ।
ਇਹ ਜੀ ਆਪਣਾ ਪਛਾਣ ਪੱਤਰ ਦਿਖਾ ਰਿਹਾ ਜੀ ਨੌਜਵਾਨ।
ਇਹ ਜਦੋਂ ਇਹ ਜਾ ਕੇ ਉਹ ਕਰਦਾ ਸੀ।
ਇਹ ਫਿਰ ਫੋਟੋ ਤਾਂ ਹੈ ਨਹੀਂ ਤੇਰੀ।
ਹੈਗੀ ਆ ਜੀ, ਹੈਗੀ ਆ।
ਹੈਗੀ।
ਇਹ ਇਕੱਲਾ ਮਾਰਦਾ ਹੀ ਡੰਡੇ।
ਰੋੜੇ ਮਾਰੇ ਨੇ ਇਹਨੇ।
ਬਾਕੀ ਬੰਦੇ ਬੁਲਾ ਬਣੇ ਕਾ ਮੈਂ ਫਸ ਗਿਆ, ਆਜੋ।
ਮੇਰੇ ਨਾਲ ਦਾ ਕੋਈ ਹੈ ਹੀ ਨਹੀਂ ਭਾਈ ਜੀ।
ਪਹਿਲਾਂ ਤੁਸੀਂ ਕਹਿ ਰਹੇ ਸੀ ਮੇਰੇ ਨਾਲ ਦੇ ਬੰਦੇ ਆਏ ਹੋਏ।
ਮੈਂ ਅੰਦੋਲਨ ਚ ਆਇਆ ਸੀ।
ਮਿੰਟ ਇੱਕ ਲੱਗਣਾ।
ਮੇਰੀ ਗੱਲ ਸੁਣੋ ਇੱਕ ਮਿੰਟ, ਸਾਰੇ ਜਾਂਦੇ ਦਿੱਲੀ।
ਕਹਿੰਦਾ ਮੇਰੇ ਨਾਲ ਨੇ। ਉਹਦੇ ਕੋਲ ਕੁਛ ਨਿਕਲਦਾ ਹੋਰ ਸਮਾਨ?
ਦੇਖ ਲਓ ਭਾਈ, ਪੈ ਪੈ ਹੈ ਮੇਰੇ ਪੈਸੇ।
ਕਿਆ ਹੈ?
ਪੈਸੇ ਨੇ, ਪੈਸੇ ਛੱਡ।
ਪੈਸੇ ਨਹੀਂ ਆਪਾਂ
ਕਿੰਨੇ ਪੈਸੇ ਕਿੰਨੇ ਆ ਗਏ?
ਉਹ ਬਾਈ ਆਪਾਂ ਹੱਥ ਹੀ ਨਹੀਂ ਲਾਉਣਾ।
ਆਪਾਂ ਨੇ ਦੋ ਤਿੰਨ ਹਜ਼ਾਰ ਦੇ ਕਰ ਜਾਂਦੇ ਹੁੰਦੇ।
ਨਾਲ ਕੀ ਹੈ?
ਫਲੈਸ਼ ਜਗਾਉਂਗੇ? ਫਲੈਸ਼ ਹੈਗੀ ਤੁਹਾਡੀ ਇੱਕ? ਜਗਾ ਦੀ ਮੇਰਾ ਵੀਰ ਇਧਰੋਂ। ਹਾਂ।
ਇਹ ਮੂੰਹ ਮੈਂ ਲਗਾਉਣਾ।
ਮੂੰਹ ਚ ਲਾਉਣੇ ਵਾਲੀ।
ਨਹੀਂ, ਮੂੰਹ ਮੈਂ ਜਿਹੜੇ ਡੰਡੇ ਮਾਰੇ।
ਤੇਰੇ ਡੰਡੇ ਕਿਹਨੇ ਮਾਰੇ ਆ?
ਭਾਈ ਸਾਰੇ ਮਾਰਨ ਲਿਆ, ਤੁਸੀਂ ਪੁੱਛ।
ਨਾ ਨਾ, ਆਹ ਦਵਾਈ ਕਾਦੇ ਵਾਸਤੇ?
ਇੱਥੇ ਕੀ ਕਰਿਓ ਭਾਜੀ?
ਇਹ ਜਦੋਂ ਬਟਰੀ ਸੀ ਮੈਂ ਦਿੱਤੀ ਹੈ, ਉੱਥੇ ਵੜਨ ਦੇ ਸੀ।
ਵੰਡਦੇ ਸੀਗੇ ਨਾ ਉਦੋਂ।
ਇਹਨੂੰ ਐ
ਐ ਤਾਂ ਭਈਆ ਬੋਲਿਆ ਨਹੀਂ ਜਾ ਰਿਹਾ ਸਹੀ ਤਰ੍ਹਾਂ, ਪੰਜਾਬੀ ਨਹੀਂ ਆ ਰਹੀ ਹੈ ਤਾਂ ਭਈਆ।
ਅੱਛਾ ਜੀ।
ਆ ਮੁਲਾਜ਼ਮ ਵੀ ਜੀ, ਸੀਆਈਡੀ ਤੋਂ ਇੱਥੇ ਮੁਲਾਜ਼ਮ ਵੀ ਪਹੁੰਚੇ ਹੋਏ ਨੇ।
ਮੈਂ ਹੈਗਾ ਸਬ ਇੰਸਪੈਕਟਰ।
ਤੁਸੀਂ ਸੀਆਈਏ ਤੋਂ ਹੋ ਜੀ?
ਨਹੀਂ ਨਹੀਂ, ਇੱਥੇ ਇੱਥੇ ਡਿਊਟੀ ਹੈ ਜੀ।
ਅੱਛਾ ਜੀ।
ਕੋਈ ਨਹੀਂ, ਇੱਧਰ ਹੋ ਜਾਏਗੀ ਇਹ ਵੀ।
ਆਜੋ ਨਾਲ ਆਜੋ।
ਸਰ, ਕਿਹੜੇ ਥਾਣੇ ਤੋਂ? ਇੱਥੋਂ ਲੋਕਲ ਥਾਣੇ ਤੋਂ ਹੋ ਜੀ?
ਆਪਣੀ ਵੀ ਜੱਥੇ ਇੱਥੇ ਵੀ ਤਾਂ ਫੈਸਲਾ ਹੋ ਜਾਊਗਾ ਜੋ ਹੋਣਾ।
ਅੱਛਾ, ਸ਼ੰਭੂ ਚੌਕੀ ਤੋਂ ਆਏ ਜੀ।
ਡਿਊਟੀ ਲੱਗੀ ਹੋਈ ਹੈ ਉੱਥੇ, ਉੱਥੇ ਭੇਜ ਦਿੰਦੇ ਉਹਨਾਂ ਨੂੰ।
ਨਹੀਂ ਨਹੀਂ, ਮਾਰਦੇ ਕਿਸੇ
ਵੀਰ ਜੀ, ਪੁਲਿਸ ਕੀ ਕਰੂਗੀ? ਉਹਨਾਂ ਨੇ ਛੱਡ ਦੇਣਾ। ਆਪਣੀ ਵੀ ਤਾਂ ਜੱਥੇਬੰਦੀ ਇੱਥੇ ਫੈਸਲਾ ਹੋ ਜਾਊਗਾ ਜੋ ਹੋਣਾ।
ਬਚਾ ਕੇ ਲਿਆਏ ਜੀ ਬੰਦਿਆਂ ਚੋਂ ਕੱਢ ਕੇ।
ਸਰ, ਤੁਸੀਂ ਡਿਪਾਰਟਮੈਂਟ ਲਈ ਕੋਈ ਜਾਂ ਤੁਹਾਡੇ ਵਿਭਾਗ ਵੱਲੋਂ ਕੋਈ ਕਾ- ਨਹੀਂ, ਤੁਸੀਂ ਜੇ ਮੰਨ ਲਓ ਇਸ ਜਥੇਬੰਦੀ ਤੋਂ ਇਸ ਸ਼ਖਸ ਨੂੰ ਲੈ ਕੇ ਜਾ ਰਹੇ ਹੋ, ਇਹਨਾਂ ਦਾ ਮੰਨਣਾ ਹੈ ਵੀ ਇਹ ਇੱਥੋਂ ਦਾ ਮਾਹੌਲ ਖਰਾਬ ਕਰ ਰਿਹਾ ਸੀਗਾ। ਇਹ ਜਥੇਬੰਦੀ ਦੇ ਪ੍ਰਧਾਨ ਸਾਹਿਬ ਨੇ। ਪ੍ਰਧਾਨ ਸਾਹਿਬ, ਇੱਧਰਲੇ ਪਾਸੇ ਆਇਓ। ਇਹ ਪ੍ਰਧਾਨ ਸਾਹਿਬ ਨੇ, ਇਹ ਪ੍ਰਧਾਨ ਸਾਹਿਬ ਦੇ ਕੋਲ ਜਿਹੜੇ ਇਹ ਨੌਜਵਾਨ ਲੈ ਕੇ ਆਏ ਨੇ, ਕੀ ਹੁਣ ਜੇ ਤੁਸੀਂ ਇਸ ਨੌਜਵਾਨ ਨੂੰ ਇੱਥੋਂ ਲਿਜਾਂਦੇ ਹੋ, ਕੋਈ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਜੀ?
ਉਹ ਸਰ, ਅਸੀਂ ਡਿਪ- ਅਹ ਜ਼ਿਲ੍ਹਾ ਪੁਲਿਸ ਨੂੰ, ਅਹ ਡਿਪਟੀ ਸਾਹਿਬ ਨੂੰ ਦੱਸ ਦਿੰਦੇ ਹਾਂ, ਉਹ ਅੱਗੇ ਪ੍ਰਧਾਨ ਨਾਲ।
ਤੁਸੀਂ ਜ਼ਿੰਮੇਵਾਰੀ ਲੈਂਦੇ ਹੋ ਜੀ ਇਸ ਨੂੰ ਸ਼ਖਸ ਨੂੰ ਲਿਜਾ ਰਹੇ ਹੋ?
ਪ੍ਰਧਾਨ ਜੀ ਚੱਲ ਜਾਣ, ਉੱਥੇ ਥਾਣੇ ਵਾਲੀ ਲੱਗੀ ਆ ਡਿਊਟੀ, ਡਿਊਟੀ ਅਫਸਰ ਹੈ ਜੀ, ਉਹਨੂੰ ਉਹਦੇ ਸਪੁਰਦ ਕਰੋ ਨਾ ਜੀ।
ਜੀ, ਕੀ ਸ਼ੁਭ ਨਾਮ ਜੀ ਤੁਹਾਡਾ?
ਨਾਲ ਚੱਲੋ ਯਾਰ। ਮੈਂ ਤਾਂ ਜਸਵਿੰਦਰ ਸਿੰਘ ਹਾਂ ਜੀ।
ਅੱਛਾ, ਸਬ ਇੰਸਪੈਕਟਰ ਜੀ।
ਹਾਂ ਜੀ, ਉੱਥੇ ਆਪਣੇ ਇੱਥੇ ਨਾ ਡਿਊਟੀ ਅਫਸਰ ਆ ਉਹਨਾਂ
ਜੀ ਜੀ ਨਹੀਂ ਜੀ, ਐਸਆਈ ਇਹ ਸਬ ਇੰਸਪੈਕਟਰ ਜਿਹੜੇ ਜਸਵਿੰਦਰ ਸਿੰਘ ਜੀ ਨੇ, ਇਹ ਜ਼ਿੰਮੇਵਾਰੀ ਲੈ ਰਹੇ ਨੇ ਕਿ ਇਸ ਸ਼ਖਸ ਨੂੰ ਅਸੀਂ ਇੱਥੋਂ ਲਿਜਾ ਰਹੇ ਹਾਂ। ਆਹ ਪ੍ਰਧਾਨ ਸਾਹਿਬ, ਪ੍ਰਧਾਨ ਸਾਹਿਬ ਦੱਸੋ, ਹੁਣ ਇਹ ਪੁਲਿਸ ਦੇ ਸਪੁਰਦ ਕਰਨਾ ਹੈ, ਪੁਲਿਸ ਤੱਕ ਪਹੁੰਚਾਉਣਾ ਹੈ ਇਸ ਬੰਦੇ ਨੂੰ?
ਚਲੋ ਅਸੀਂ ਨਾਲ ਜਾਂਦੇ ਹਾਂ, ਜਾ ਕੇ ਹਾਂ ਉੱਥੇ ਇਹਨਾਂ ਦੇ ਸਪੁਰਦ ਕਰਦੇ ਹਾਂ
ਨਾਲ ਜਾਂਦੇ
ਜੀ।
ਤੇ ਇਹਨਾਂ ਕੋਲ ਕੀ ਨਿਕਲਦਾ ਕੀ ਨਹੀਂ ਨਿਕਲਦਾ ਤਲਾਸ਼ੀ ਲਊਗਾ ਤੇ ਉੱਥੇ ਪਤਾ ਲੱਗ ਜੂਗਾ ਇਹਦੇ ਬਾਰੇ ਵੀ ਇਹ ਕੌਣ ਹੈ ਕੌਣ ਨਹੀਂ।
ਉਹ ਦੇਖਣਗੇ ਜੀ ਉਹ,
ਇਹ ਜਿਹੜਾ ਸਾਡੇ ਨੌਜਵਾਨਾਂ ਨੂੰ ਭੜਕਾਉਂਦਾ ਹੈ, ਇਹਦੀ ਬਹੁਤ ਮਾੜੀ ਗੱਲ ਹੈ। ਇਹ ਦਿੱਲੀ ਤੋਂ ਆ ਕੇ ਦੇਖੋ ਇੱਥੇ ਪੰਜਾਬ ਦੇ ਗੁੰਮਰਾਹ ਕਰਦਾ ਹੈ।
ਜੀ, ਇੱਧਰ ਨੂੰ ਹੋ- ਇੱਧਰ- ਇੱਧਰ ਨੂੰ ਕਰੋ ਇਹਨੂੰ ਬੰਦੇ ਨੂੰ। ਜੀ।
ਬਹੁਤ ਮਾੜੀ ਗੱਲ ਹੈ ਇਹਦੀ।
ਜੀ।
ਇਹ ਇਨਸਾਨ ਸਰਕਾਰ ਵੱਲੋਂ ਹੀ ਭੇਜਿਆ ਗਿਆ, ਬੀਜੇਪੀ ਵੱਲੋਂ। ਅਸੀਂ ਤਾਂ ਇਹੀ ਕਹਾਂਗੇ ਬੀਜੇਪੀ ਸਰਕਾਰ ਵੱਲੋਂ ਇਹ ਭੇਜਿਆ ਗਿਆ ਕਿ ਇੱਥੇ ਪੰਜਾਬ ਦੇ ਨੌਜਵਾਨਾਂ ਨੂੰ ਤੂੰ ਗੁੰਮਰਾਹ ਕਰ, ਫੇਰ ਅਸੀਂ ਇਹਨਾਂ ਦੇ ਗੋਲੀਆਂ ਮਾਰ ਕੇ ਇਹਨਾਂ ਨੂੰ ਮਤਲਬ ਕਨ- ਨੁਕਸਾਨ ਪਹੁੰਚਾਈਏ ਪੰਜਾਬ ਦੇ ਨੌਜਵਾਨਾਂ ਦਾ।
ਪ੍ਰਧਾਨ ਸਾਹਿਬ, ਪੰਜਾਬ ਪੁਲਿਸ ਦੀ ਇੰਟੈਲੀਜੈਂਸੀ ਨੂੰ ਔਰ ਸੀਆਈਏ ਦਾ ਰੋਲ ਕਿਵੇਂ ਦੇਖਦੇ ਹੋ? ਅਜਿਹੇ ਸ਼ਖਸ ਇੱਥੇ ਪਹੁੰਚਣਾ ਹੈ, ਅਜਿਹੇ ਸ਼ਖਸਾਂ ਦਾ ਮਾਹੌਲ ਖਰਾਬ ਕਰਨਾ, ਕੀ ਪੰਜਾਬ ਦੀ ਇੰਟੈਲੀਜੈਂਸੀ ਔਰ ਜਿਹੜੀ ਸੀਆਈਏ ਕੀ ਗੂੜੀ ਨੀਂਦ ਸੁੱਤੀ ਹੋਈ ਹੈ ਜੀ?
ਇਹ ਤਾਂ ਮ, ਤੁਸੀਂ ਹੁਣ ਮੇਰੇ ਤੇ ਕਾਹਨੂੰ ਕਹਾਉਂਦੇ, ਬਹੁਤ ਵੱਡੀਆਂ ਵੱਡੀਆਂ ਗੱਲਾਂ ਨੇ। ਅਹ ਸਵਾ ਤਿੰਨ ਤਿੰਨ ਕੁਆਂਟਲ, ਸਾਡੇ ਦੇਸ਼ ਦੀ ਸਮਾਂ ਤੇ ਹੱਦ ਹੈ ਇਸ ਗੱਲ 'ਚ। ਸਵਾ ਤਿੰਨ ਕੁਆਂਟਲ ਕਿਵੇਂ ਫੌਜੀਆਂ ਕੋਲ ਆਰਡੀਐਕਸ ਪਹੁੰਚ ਗਈ ਸੀ, ਜਿਹਦੇ ਗੱਲ ਸਾਡੇ ਇੰਨੇ ਫੌਜ ਦੇ ਜਵਾਨ ਮਾਰੇ ਗਏ ਤੇ ਉਦੋਂ ਕਿੱਥੇ ਗਏ ਕਿੰਨੀਆਂ ਸਾਡੇ ਸੀਆਈਡੀਆਂ ਜਾਂ ਸਾਡੀਆਂ ਇੰਟੈਲੀਜੈਂਸੀਆਂ ਦੇ ਜਿਹੜੇ ਮਹਿਕਮੇ ਨੇ? ਇੰਨਾ ਵੱਡਾ ਮ, ਰਾਸ਼ਨ ਸਵਾ ਤਿੰਨ ਕੁਆਂਟਲ, ਇਹ ਤਾਂ ਪੱਚੀ ਕਿਲੋ ਹੀ ਬਹੁਤ ਜ਼ਿਆਦਾ ਹੁੰਦਾ। ਸਵਾ ਤਿੰਨ ਕੁਆਂਟਲ ਦਾ ਪਤਾ ਲੱਗਿਆ ਸੀ ਉਦੋਂ ਸਾ- ਜਦੋਂ ਸਾਡੇ ਕੇ ਫੌਜ ਦੇ ਨੌਜਵਾਨ ਮਾਰੇ ਗਏ ਸੀ।
ਇਸ ਨੌਜਵਾਨ ਬਾਰੇ ਹੁਣ ਕੀ ਖਿਆਲ ਹੈ ਜੀ? ਚਿਹਰੇ ਤੋਂ ਏਦਾਂ ਝਲਕ ਪੈ ਰਹੀ ਹੈ, ਇਸ ਨੌਜਵਾਨ ਨੂੰ ਕੋਈ ਡਰ ਹੀ ਨਹੀਂ ਹੈਗਾ।
ਭਾਜੀ, मैं कोई आतंकवादी है ਤੁਸੀਂ ਮੈਂ ਮੇਰੇ ਤੋਂ ਡਰ।
नहीं, आतंकवादी नहीं, फिर आप क्यों अ, कहाँ से दिल्ली से आकर आप इस ओर से मार रहे हो? आप उस ओर से क्यों नहीं मारे?
नहीं जी।
ये नहीं, यही डंडा आप दूसरी ओर से मारते हो, हरियाणा वाले को लगाते आप आप अपने साथ में। हमारे पंजाब वाले को क्यों आपके साथ आपने साथ में लगाते हो कि हम आओ हमारे साथ, मारते हैं इनको, पीटते हैं, बट्टा मारते हैं। ये, ये आप ही नहीं, कल दूसरा बॉर्डर से भी पकड़ा गया बंदा एक, उसको वो था ही पुलिस वाला हरियाणा का, उसके पास से जो निकला वो मटेरियल, उससे पता चला कि वो हरियाणा पुलिस का बंदा था।
ਬ੍ਰਦਰ, ਸੱਚ ਰਿਐਲਿਟੀ ਦੱਸ ਦਿਓ, ਕੀ ਤੁਹਾਨੂੰ ਕਿਸੇ ਨੇ ਭੇਜਿਆ ਤੁਹਾ- ਤੁਹਾਨੂੰ ਕਿਸੇ ਵੱਲੋਂ?
तो एक बंदा मेरे नाल भेज दो, मेरे घरे चलो, अगर कोई द- दस दूंगा ये बंदा खराब है, आतंकवादी है तो।
ਨਹੀਂ, ਤੁਸੀਂ ਕਰਨ ਕੇ ਆਏ ਇੱਥੇ, ਉਹ ਦੱਸੋ।
मैं आ- ये आंदोलन
ਕੀ ਕਿਸ ਚੀਜ਼ ਦਾ ਅੰਦੋਲਨ ਹੈ ਇਹ?
आंदोलन चाहे, अगर आंदोलन में आया ना तो आंदोलन का रूल पता क्या है?
हाँ जी।
बोला हुआ है उन्होंने कि अभी कुछ नहीं करना, मीटिंग चल रही है। भाई, तू वहां क्या करने गया था?
ਚਲੋ ਬ੍ਰਦਰ, ਤੁਸੀਂ ਅੰਦੋਲਨ ਚ ਆਏ ਹੋ, ਕਿਸਾਨਾਂ ਦੀਆਂ ਕਿਹੜੀਆਂ ਮੰਗਾਂ ਨੂੰ ਲੈ ਕੇ ਤੁਸੀਂ ਅੰਦੋਲਨ ਕਰ ਰਹੇ ਹੋ? ਤੁਸੀਂ ਮੰਨ ਲਓ ਹਮਾਇਤ ਕਰਨ ਆਏ ਹੋ ਕਿਸਾਨਾਂ ਦੀ, ਕੀ ਮੰਗਾਂ ਕਿਸਾਨਾਂ ਦੀਆਂ?
एमबीबीएस है जी।
ਐਮਬੀਬੀਐਸ ਤਾਂ ਡਾਕਟਰ ਹੁੰਦੇ ਆ। ਖੜ ਜਾਓ।
ਥੋੜਾ ਰਿਹਾ ਉਰਾ।
ਹਾਂਜੀ ਹਾਂਜੀ ਅੱਛਾ ਜੀ, ਕਿਹੜੀਆਂ ਮੰਗਾਂ ਜੀ ਕਿਸਾਨਾਂ ਦੀਆਂ?
ਹੋਰ ਕਿਹੜੀਆਂ ਮੰਗਾਂ?
एक कर्ज तो है, एक कर्जे वाली है और टैक्स वैक्स जेड़ा भी एक वो है, एक एमबीबीएस पता नहीं कौन सी है वो।
ਤੇ ਜੇ ਤੁਹਾਨੂੰ ਮੰਗਾਂ ਹੀ ਨਹੀਂ ਪਤਾ, ਫਿਰ ਘਰੋਂ ਅੰਦੋਲਨ ਚ ਕਿਵੇਂ ਆ ਗਏ ਜੀ ਤੁਸੀਂ? ਅੰਦੋਲਨ ਚ ਫਿਰ ਵਾਕਈ ਮਾਹੌਲ ਹੀ ਖਰਾਬ ਕਰਨ ਆਏ ਹੋਵੋਗੇ।
भाई, मेरे घर वाले कह रहे थे कि मत जा, मैं ताम भी आया था कि यहाँ से दिल्ली जाना था, इस मारे में आ गया।
ਪਹਿਲਾਂ ਤੂੰ ਕਹਿੰਦਾ ਮੈਂ ਮੱਥਾ ਟੇਕਣਾ ਆ, ਸਾਲ ਬਾਅਦ ਮੱਥਾ ਟੇਕਣਾ ਆਉਂਦਾ।
मैं बोला साल बार हर अमृतसर में मत्था
ਹਾਂ ਫੇਰ ਹੁਣ ਤੂੰ ਕਹਿੰਦਾ ਬੀਬੀ ਬੋਲਦੀ ਆ, ਡੰਡਾ ਦੇ ਲੱਗ ਜਾ ਮੇਰੇ ਕੋਲ।
ऐसे डंडे तो वैसे ही तुझे मारते।
ਡੰਡੇ ਦਾ ਤੇਰੇ ਪੈ ਸੱਚੀ ਲੈ ਕੇ ਜਾਓ।
ਤੇਰੇ ਹਜੇ ਵੱਜਿਆ ਨਹੀਂ। ਤੇਰੇ ਹੱਥ ਵੀ ਲਾਇਆ।
ਸੱਚ ਬਤਾ ਦੇ।
जो भी बात है ना, मेरी बात सुनो, तेरे को कोई कुछ नहीं कहेगा।
ਪੁਲਿਸ ਵਾਲੇ ਵੀ ਲੈ ਚਲੋ ਯਾਰ, ਇਤਨਾ ਕਿਉਂ ਮਗਜ ਮਾਰ ਰਹੇ ਇਸਕੇ? ਬਾਈ, ਪੁਲਿਸ ਵਾਲਿਆਂ ਨੇ ਵੀ ਐਂ ਛੱਡ ਜਾਂ ਤਾਂ ਇਸਕਾ ਛੱਡੋ ਪੰਜ ਸੱਤ।
ਢੀਠਾ ਜਮਾ ਡਰੋ ਹੈ ਹੀ ਨਹੀਂ ਬੰਨੋ ਇੱਥੇ ਟਰਾਲੀ।
ਸਿੱਧੀ ਗੱਲ ਆ ਜੀ, ਫਿਰ ਉਹਨਾਂ ਕੋਲ ਦੇ ਆਈਏ ਥਾਣੇ 'ਚ।
ਦੇ ਦਿਓ ਬਾਈ, ਦੇ ਦਿਓ, ਦੇ ਦਿਓ।
ਤਾਂ ਬਿਲਕੁਲ ਜੀ, ਇਹ ਨੌਜਵਾਨ ਆ ਪੰਜਾਬ ਪੁਲਿਸ ਤੱਕ ਜਿਹੜੇ ਇਹ ਨੌਜਵਾਨ ਤੇ ਕਾਰਵਾਈ ਕਰਵਾਉਣ ਲਈ ਨੌਜਵਾਨ ਨੂੰ ਇੱਥੋਂ ਲਿਜਾਇਆ ਜਾ ਰਿਹਾ ਹੈ। ਹੁਣ ਅਜਿਹੇ ਸ਼ਖਸ ਭੇਜਣਾ ਇਹ ਵੱਡੇ ਸਵਾਲ ਖੜੇ ਹੋ ਰਹੇ ਨੇ ਕਿ ਅਜਿਹੇ ਸ਼ਖਸ ਕਿਉਂ ਭੇਜੇ ਜਾ ਰਹੇ ਨੇ? ਕੀ ਪੰਜਾਬ ਦਾ ਮਾਹੌਲ ਖਰਾਬ ਕਰਨ ਵਾਸਤੇ ਵਾਕਈ ਦਿੱਲੀ ਤੋਂ ਅਜਿਹੇ ਲੋਕ ਜਿਹੜੇ ਬੁਲਾਏ ਜਾ ਰਹੇ ਨੇ? ਆਪਣੇ ਆਪ ਦੇ ਵਿੱਚ ਸਵਾਲ ਹੈ। ਹੁਣ ਇਸ ਨੌਜਵਾਨ ਤੇ ਕੀ ਕਾਨੂੰਨੀ ਕਾਰਵਾਈ ਹੁੰਦੀ ਹੈ ਜਾਂ ਇਸ ਨੌਜਵਾਨ ਨੂੰ ਇਸ ਤਰ੍ਹਾਂ ਹੀ ਛੱਡ ਦਿੱਤਾ ਜਾਂਦਾ ਹੈ, ਇਹ ਤਾਂ ਆਉਣ ਵਾਲਾ ਵਕਤ ਹੀ ਬਿਆਨ ਕਰੇਗਾ। ਪਰ ਪੰਜਾਬੀਆਂ ਤੱਕ ਇਹ ਖਬਰ ਸ਼ੇਅਰ ਕਰਕੇ ਜ਼ਰੂਰ ਪਹੁੰਚਾ ਦਿਓ, ਜਿਹੜੇ ਪੰਜਾਬੀ ਮੰਨਦੇ ਨੇ ਕਿ ਵੀ ਭਾਈ ਉੱਥੇ ਮਾਹੌਲ ਆਪ ਦੇ ਲੋਕ ਹੀ ਖਰਾਬ।
ਕਰ ਰਹੇ ਨੇ, ਪਰ ਇੱਥੇ ਇਹ ਦੇਖਣਾ ਜ਼ਰੂਰੀ ਹੈ, ਪਰ ਜਿਹੜੇ ਪੰਜਾਬ ਦੇ ਲੋਕ ਨੇ ਉਹ ਇਸ ਸਥਾਨ ਤੇ ਮਾਹੌਲ ਖਰਾਬ ਨਹੀਂ ਕਰ ਰਹੇ, ਬਲਕਿ ਦਿੱਲੀ ਤੋਂ ਆ ਕੇ ਅਜਿਹੇ ਲੋਕ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਤਾਂ ਅੱਜ ਇਹ ਨੌਜਵਾਨ ਫੜਿਆ, ਦੇਖਣਾ ਹੋਏਗਾ ਕਿ ਇਸ ਨੌਜਵਾਨ ਤੇ ਕੀ ਕਾਰਵਾਈ ਹੁੰਦੀ ਹੈ।